ਪੰਜਾਬ ਦੀ ਨੌਜਵਾਨ ਪੀੜ੍ਹੀ ਦਿਨੋ ਦਿਨ ਨਸ਼ਿਆਂ ਦੇ ਵਿੱਚ ਗਰਕ ਹੋ ਕੇ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਨ ਤੇ ਤੁਲੀ ਹੋਈ ਹੈ, ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਅਜਿਹੇ ਪਿੰਡ ਵੀ ਹਨ ਜੋ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਖੇਡਾਂ ਦੇ ਵੱਲ ਉਤਸ਼ਾਹਿਤ ਕਰ ਰਹੇ ਨੇ। ਇਸੇ ਤਰ੍ਹਾਂ ਦਾ ਬੀੜਾ ਚੁੱਕਿਆ ਨਾਭਾ ਬਲਾਕ ਦੇ ਪਿੰਡ ਸੁਰਾਜਪੁਰ ਦੀ ਪੰਚਾਇਤ ਨੇ, ਜਿਸ ਨੇ ਵੱਖਰੀ ਮਿਸਾਲ ਤੇ ਵੱਖਰਾ ਉਪਰਾਲਾ ਕੀਤਾ ਹੈ। ਦੱਸਦੀ ਕਿ ਪਿੰਡ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਪੰਚਾਇਤ ਦੀ ਸ਼ਾਮਲਾਟ ਜ਼ਮੀਨ ਦੇ ਵਿੱਚੋਂ ਢਾਈ ਏਕੜ ਜ਼ਮੀਨ ਪਿੰਡ ਦੇ ਨੌਜਵਾਨਾਂ ਨੂੰ ਖੇਡ ਮੈਦਾਨ ਦੇ ਲਈ ਦੇ ਦਿੱਤੀ ਹੈ, ਤਾਂ ਜੋ ਨੌਜਵਾਨ ਵਰਗ ਨਸ਼ਿਆਂ ਤੋਂ ਦੂਰ ਰਹਿਣ ਅਤੇ ਵੱਧ ਤੋਂ ਵੱਧ ਖੇਡਾਂ ਦੇ ਵੱਲ ਉਤਸ਼ਾਹਿਤ ਹੋ ਕੇ ਪਿੰਡ ਦਾ ਨਾਮ ਰੋਸ਼ਨ ਕਰਨ, ਕਿਉਂਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਇੱਕ ਵੱਡਾ ਮੁੱਦਾ ਹੈ ਅਤੇ ਉਸ ਨੂੰ ਵੇਖਦਿਆਂ ਹੋਇਆਂ ਐਸਡੀਐਮ ਦੇ ਵੱਲੋਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਹਦਾਇਤਾਂ ਵੀ ਕੀਤੀਆਂ ਗਈਆਂ ਸਨ ਕਿ ਉਹ ਸ਼ਾਮਲਾਟ ਜ਼ਮੀਨਾਂ ਦੇ ਵਿੱਚ ਖੇਡ ਮੈਦਾਨ ਬਣਾਉਣ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ। ਇਸ ਮੌਕੇ ਤੇ ਪਿੰਡ ਦੀ ਮਹਿਲਾ ਸਰਪੰਚ ਪਰਵਿੰਦਰ ਕੌਰ ਨੇ ਦੱਸਿਆ ਕਿ ਅਸੀਂ ਪਿੰਡ ਦੀ ਸ਼ਾਮਲਾਟ ਜ਼ਮੀਨ ਦੇ ਵਿੱਚੋਂ ਢਾਈ ਏਕੜ ਜ਼ਮੀਨ ਪਿੰਡ ਦੇ ਨੌਜਵਾਨਾਂ ਨੂੰ ਖੇਡ ਮੈਦਾਨ ਦੇ ਲਈ ਦੇ ਦਿੱਤੀ ਹੈ, ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਰਹਿਤ ਹੋ ਕੇ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਆਪਣਾ ਯੋਗਦਾਨ ਪਾਵੇ। ਉਧਰ ਇਸ ਮੌਕੇ ਤੇ ਪਿੰਡ ਦੇ ਸਾਬਕਾ ਸਰਪੰਚ ਹਰਜਿੰਦਰ ਸਿੰਘ ਤੇ ਪਿੰਡ ਵਾਸੀਆਂ ਨੇ ਕਿਹਾ ਕਿ ਇਹ ਪਹਿਲੇ ਐਸਡੀਐਮ ਹਨ ਜੋ ਪੰਚਾਇਤ ਚੰਗਾ ਉਪਰਾਲਾ ਕਰਦੀ ਹੈ ਤੇ ਉਹਨਾਂ ਨੂੰ ਸਨਮਾਨਿਤ ਕਰਦੇ ਨੇ, ਜੋ ਸਾਡੇ ਪਿੰਡ ਦੀ ਪੰਚਾਇਤ ਦੇ ਵੱਲੋਂ ਢਾਈ ਏਕੜ ਜ਼ਮੀਨ ਸਾਡੇ ਨੌਜਵਾਨਾਂ ਨੂੰ ਖੇਡ ਮੈਦਾਨ ਦੇ ਲਈ ਦਿੱਤੀ ਗਈ ਹੈ। ਇਸ ਦੇ ਨਾਲ ਹੀ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਹੋ ਕੇ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਵੀ ਆਪਣਾ ਯੋਗਦਾਨ ਪਾਵੇਗੀ ਤੇ ਅਸੀਂ ਹੋਰ ਵੀ ਪਿੰਡ ਪੰਚਾਇਤਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਵੀ ਆਪਣੇ ਪਿੰਡਾਂ ਦੇ ਵਿੱਚ ਖੇਡ ਮੈਦਾਨ ਜ਼ਰੂਰ ਬਣਵਾਉਣ। ਉੱਥੇ ਇਸ ਮੌਕੇ ਤੇ ਨਾਭਾ ਦੇ ਐਸਡੀਐਮ ਤਰਸੇਮ ਚੰਦ ਨੇ ਕਿਹਾ ਕਿ ਜੋ ਪਿੰਡ ਸੁਰਾਜਪੁਰ ਦੀ ਪੰਚਾਇਤ ਨੇ ਵੱਖਰੀ ਮਿਸਾਲ ਪੇਸ਼ ਕਰਦਿਆਂ ਹੋਇਆਂ ਪੰਚਾਇਤ ਦੀ ਸ਼ਾਮਲਾਟ ਜ਼ਮੀਨ ਦੇ ਵਿੱਚੋਂ ਢਾਈ ਏਕੜ ਜ਼ਮੀਨ ਪਿੰਡ ਦੇ ਨੌਜਵਾਨਾਂ ਨੂੰ ਖੇਡ ਮੈਦਾਨ ਦੇ ਲਈ ਦਿੱਤੀ ਹੈ ਤੇ ਅਸੀਂ ਪੰਚਾਇਤਾਂ ਨੂੰ ਸਨਮਾਨਿਤ ਵੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜੋ ਉਪਰਾਲਾ ਪੰਚਾਇਤ ਦੇ ਵੱਲੋਂ ਕੀਤਾ ਗਿਆ ਤੇ ਸ਼ਲਾਘਾਯੋਗ ਕਦਮ ਹੈ ਅਤੇ ਮੈਂ ਹੋਰਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਉਹ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਖੇਡ ਮੈਦਾਨ ਬਣਾਉਣ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ।
ਏਕੜ ਦਿੱਤੀ ਹੈ ਜੀ, ਢਾਈ ਏਕੜ ਹਾਂਜੀ, ਬੱਚਿਆਂ ਦੇ ਗਰਾਊਂਡ ਵਾਸਤੇ ਜੀ, ਖੇਡਾਂ ਵਾਸਤੇ।
ਢਾਈ ਅ, ਕੀ ਹੂੰ
ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ
ਬਹੁਤ ਖੁਸ਼ੀ ਹੈ ਜੀ। ਹਾਂਜੀ, ਬੱਚੇ ਚੰਗੇ ਕੰਮ 'ਤੇ ਲੱਗਣ ਜੀ ਅਤੇ ਮਤਲਬ ਜੀ ਮਤਲਬ ਖੇਡਣ ਜੀ ਬੱਚੇ ਗਰਾਊਂਡ 'ਚ, ਨਸ਼ਿਆਂ ਤੋਂ ਦੂਰ ਰਹਿਣ ਜੀ। ਹਾਂਜੀ, ਅਤੇ ਹੋਰ।
ਅ, ਕੀ ਅ, ਕੀ ਲੱਗਦਾ ਗਾ ਵੀ ਇਹਦੇ ਨਾਲ ਜਿਹੜਾ ਹੈਗਾ ਨੌਜਵਾਨ ਪੀੜ੍ਹੀ ਖੇਡਾਂ ਵੱਲ ਜੁੜੇਗੀ?
ਹਾਂਜੀ, ਖੇਡਾਂ ਵੱਲ ਜੁੜੇਗੀ ਜੀ, ਨਸ਼ਿਆਂ ਤੋਂ ਦੂਰ ਰਹੂਗੀ ਜੀ, ਚੰਗੇ ਕੰਮਾਂ 'ਤੇ ਲੱਗੂਗੀ ਜੀ।
ਮੈਂ ਜੀ ਹਰਜਿੰਦਰ ਸਿੰਘ, ਸਾਬਕਾ ਸਰਪੰਚ ਸਰਾਜਪੁਰ। ਮੇਰੀ ਮਿਸਿਸ ਮੌਜੂਦਾ ਸਰਪੰਚ ਨੇ ਪਰਵਿੰਦਰ ਕੌਰ। ਪਿੰਡ ਦੇ ਸਹਿਯੋਗ ਨਾਲ ਸਾਡੇ ਐਮ ਐਲ ਏ ਦੇਵ ਮਾਨ ਸਾਹਿਬ ਦੇ ਹੁਕਮਾਂ ਅਨੁਸਾਰ ਗਰਾਊਂਡ ਲਈ ਉਹਨਾਂ ਨੇ ਸਾਨੂੰ ਕਿਹਾ ਵੀ ਨਸ਼ੇ, ਸਰਕਾਰ ਦੇ ਹਦਾਇਤਾਂ ਨੇ ਵੀ ਨਸ਼ਿਆਂ ਤੋਂ ਪਿੰਡ ਦੇ ਲੋਕਾਂ ਨੂੰ, ਬੱਚਿਆਂ ਨੂੰ ਦੂਰ ਰੱਖਿਆ ਜਾਵੇ। ਇਸ ਕਰਕੇ ਅਸੀਂ ਢਾਈ ਏਕੜ ਜ਼ਮੀਨ ਪੰਚਾਇਤ ਅਤੇ ਪਿੰਡ ਦੇ ਸਹਿਯੋਗ ਨਾਲ ਢਾਈ ਏਕੜ ਗਰਾਊਂਡ ਲਈ ਛੱਡੀ ਹੈ, ਤਾਂ ਕਿ ਉੱਥੇ ਸਟੇਡੀਅਮ ਬਣ ਸਕੇ ਅਤੇ ਬੱਚਿਆਂ ਦਾ ਭਵਿੱਖ ਬਣ ਸਕੇ, ਤਾਂ ਕਿ ਬੱਚੇ ਪਿੰਡ ਦੇ ਤਾਂ ਉੱਠ ਕੇ ਇੰਟਰਨੈਸ਼ਨਲ ਖੇਡਣ, ਟੀਮ ਪਿੰਡ ਦੀ ਤਿਆਰ ਹੋਵੇ, ਇਲਾਕੇ ਦੀ ਟੀਮ ਵੀ ਤਿਆਰ ਉੱਥੇ ਆ ਕੇ ਖੇਡੇ, ਸਾਰੇ ਪਿੰਡਾਂ ਇਹ ਗਰਾਊਂਡ ਛੱਡੇ ਜਾਣ, ਤਾਂ ਕਿ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਸਾਡੇ ਪ੍ਰਸ਼ਾਸਨ ਨੇ, ਐਸ ਡੀ ਐਮ ਸਾਹਿਬ ਨੇ, ਇਹਨਾਂ ਨੇ ਬੜੇ ਵਧੀਆ ਇਨਸਾਨ ਨੇ, ਬੜੇ ਵਧੀਆ ਅਫਸਰ ਨੇ, ਇਹਨੇ ਸਾਨੂੰ ਸਹਿਯੋਗ ਦਿੱਤਾ। ਡੀ ਡੀ ਪੀ ਓ ਸਾਹਿਬ ਨੇ, ਬੀ ਡੀ ਓ ਸਾਹਿਬ ਨੇ, ਡੀ ਸੀ ਸਾਹਿਬ ਨੇ, ਸਾਰਿਆਂ ਨੇ, ਐਸ ਡੀ ਐਮ ਸਰ ਸਾਡੇ, ਇਹਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਤਾਂ ਕਿ ਗਰਾਊਂਡ ਉੱਥੇ ਜਿਹੜਾ ਸਟੇਡੀਅਮ ਬਣਾ ਕੇ ਸਰਕਾਰ ਵੱਲੋਂ ਮੁਕੰਮਲ ਕੀਤਾ ਜਾਵੇ, ਤਾਂ ਕਿ ਇਲਾਕੇ ਦੇ ਵੀ, ਏਰੀਏ ਦੇ ਵੀ ਸਾਡੇ ਉੱਥੇ ਜਾ ਕੇ ਆ ਕੇ ਬੱਚੇ ਖੇਡਣ।
ਤੁਹਾਡੇ
ਸਾਨੂੰ ਪਹਿਲੇ ਐਸ ਡੀ ਐਮ ਨੇ ਸਾਡੇ, ਪਹਿਲਾਂ ਅਸੀਂ ਤੀਹ ਸਾਲਾਂ ਤੋਂ ਪੋਲੀਟਿਕਸ ਵਿੱਚ ਵੜੇ ਵੇ ਹਾਂ, ਵੀ ਵੱਖ ਵੱਖ ਸਰਕਾਰਾਂ ਵਿੱਚ ਕੰਮ ਕੀਤਾ। ਪਹਿਲੇ ਨੰਬਰ ਤਾਂ ਅਸੀਂ ਪਹਿਲੇ ਦੇਵ ਮਾਨ ਜੀ ਸਾਡਾ ਐਮ ਐਲ ਏ ਬਹੁਤ ਵਧੀਆ ਨੇ। ਜਿਹੜੇ ਐਸ ਡੀ ਐਮ ਨੇ, ਇਹ ਸਾਡੇ ਹੀਰਾ ਨੇ, ਹੀਰਾ ਅਫਸਰ। ਪਹਿਲੀ ਵਾਰ ਸਾਨੂੰ ਇਹਨਾਂ ਨੇ ਸਨਮਾਨ ਕੀਤਾ, ਬੜੀ ਖੁਸ਼ੀ ਹੋਈ ਆ ਸਾਨੂੰ। ਅੱਜ ਤੱਕ ਕਿਸੇ ਨੇ ਦਫ਼ਤਰ ਨਹੀਂ ਬੁਲਾਇਆ, ਨਾ ਐਸ ਡੀ ਐਮ ਨਾ ਕਿਸੇ ਹੋਰ ਨੇ। ਪਹਿਲੇ ਐਸ ਡੀ ਨੇ, ਪਹਿਲੇ ਅਫਸਰ ਨੇ, ਵਧੀਆ ਅਫਸਰ ਨੇ। ਬਿਲਕੁਲ ਹੋਣੇ ਆ, ਪੰਚਾਇਤਾਂ ਦਿੰਦੀਆਂ ਨੇ, ਉਹਨਾਂ ਦੀ ਆਮਦਨ ਘਟੂ, ਸਾਨੂੰ ਆਮਦਨ ਦਾ ਕੋਈ ਉਹ ਘਟਣ ਦਾ ਕੋਈ ਨਹੀਂ। ਅਸੀਂ ਤਾਂ ਸੱਤ ਅੱਠ ਕਿੱਲੇ ਵੀ ਛੱਡਣ ਜ਼ਮੀਨ ਦੇ ਤਿਆਰ ਹਾਂ ਜੀ। ਉੱਥੇ ਕੋਈ ਸਰਕਾਰ ਸਹੂਲਤ ਦਿੰਦੀ ਹੈ, ਐਸ ਡੀ ਐਮ ਸਾਹਿਬ ਸਾਨੂੰ ਸਹੂਲਤ ਦਿੰਦੇ ਨੇ, ਡੀ ਸਾਹਿਬ ਸਹੂਲਤ ਦਿੰਦੇ ਨੇ ਵੀ ਗਰਾਊਂਡ ਹੋਰ ਬਣਾਉਣੇ ਨੇ, ਅਸੀਂ ਅੱਠ ਏਕੜ ਵੀ ਜ਼ਮੀਨ ਦੇ ਦੇਣ ਨੂੰ ਤਿਆਰ ਹਾਂ, ਪਰ ਸਰਕਾਰ ਸਾਨੂੰ ਸਹਾਇਤਾ ਕਰੇ। ਅਸੀਂ ਮਤੇ ਪਾਉਣ ਨੂੰ ਤਿਆਰ ਹਾਂ। ਪਿੰਡ ਸਾਡਾ ਸਾਰਾ ਇੱਕ ਮੁੱਠ ਆ, ਸਾਰੀ ਪੰਚਾਇਤ ਸਾਡਾ ਬਹੁਮਤ ਆ, ਇਕਜੁੱਟ ਆ।
ਹੋਰ ਪੰਚਾਇਤਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਮੈਂ ਹੋਰ ਪੰਚਾਇਤਾਂ ਨੂੰ ਸਭ ਤੋਂ ਅਸੀਂ ਇਹ ਜੀ ਅਪੀਲ ਕਰਨੀ ਚਾਹੁੰਦੇ ਹਾਂ, ਮੈਸੇਜ ਭੇਜਣਾ ਚਾਹੁੰਦੇ ਵੀ ਜਿਵੇਂ ਅਸੀਂ ਬੱਚਿਆਂ ਲਈ ਉਹ ਕਰ ਰਹੇ ਹਾਂ, ਉਹ ਹੋਰ ਪਿੰਡ ਵਾਲੇ ਵੀ ਇਹ ਬੱਚਿਆਂ ਲਈ ਗਰਾਊਂਡ ਛੱਡਣ, ਤਾਂ ਕਿ ਛੋਟੇ ਬੱਚੇ ਅਤੇ ਵੱਡੇ ਬੱਚੇ ਸਾਰੇ ਖੇਡ ਕੇ ਤਾਂ ਹਾਈ ਲੈਵਲ 'ਤੇ ਖਿਡਾਰੀ ਬਣਨ, ਨਸ਼ਿਆਂ ਤੋਂ ਦੂਰ ਰਹਿਣ, ਲੜਾਈਆਂ ਝਗੜਿਆਂ ਤੋਂ ਦੂਰ ਰਹਿਣ, ਪਿੰਡਾਂ ਦੇ ਨਾਂ ਰੋਸ਼ਨ ਹੋਣ। ਸਾਡੀ ਪੰਚਾਇਤ ਨੇ ਇਹ ਕਰਕੇ ਹੀ ਛੱਡਿਆ।
ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਪਿੰਡ ਸਰਾਜਪੁਰ ਵਿੱਚ ਪਹਿਲਾਂ ਗਰਾਊਂਡ ਨਹੀਂ ਸੀਗਾ ਤੇ ਇੱਕ ਵਧੀਆ ਉਪਰਾਲਾ ਹੈ, ਜਿਹਦੇ ਨਾਲ ਨੌਜਵਾਨ ਵੀ ਨਸ਼ਿਆਂ ਵੱਲੋਂ ਹਟ ਕੇ ਇੱਧਰ ਗਰਾਊਂਡ ਵੱਲ ਧਿਆਨ ਦੇਣਗੇ ਤੇ ਆਪਣੇ ਇਲਾਕੇ ਦਾ, ਆਪਣੇ ਏਰੀਆ ਦਾ ਨਾਮ ਉੱਚਾ ਰੋਸ਼ਨ ਕਰਨਗੇ।
ਨਹੀਂ, ਪਹਿਲਾਂ ਇੱਥੇ ਖੇਡਣ ਨੂੰ ਖੇਡ ਗਰਾਊਂਡ ਹੈ ਨਹੀਂ ਸੀ।
ਕੋਈ ਵੀ ਗਰਾਊਂਡ ਸੀ, ਬਹੁਤ ਟਾਈਮ ਸਮੇਂ ਦੀ ਮ- ਮੰਗ ਸੀਗੀ ਨੌਜਵਾਨਾਂ ਦੀ, ਜੋ ਕਿ ਸਰਕਾਰ ਦੇ ਹੁਕਮਾਂ ਨਾਲ ਤੇ ਪੰਚਾਇਤ ਦੇ ਉਪਰਾਲੇ ਨਾਲ ਇੱਕ ਗਰਾਊਂਡ ਬਣਨ ਜਾ ਰਿਹਾ ਪਿੰਡ ਸਰਾਜਪੁਰ 'ਚ।
ਕਿਉਂ ਜ਼ਰੂਰੀ?
ਇਹਦੇ ਨਾਲ ਨਸ਼ਿਆਂ ਤੋਂ ਬੰਦਾ ਹਟਦਾ ਤੇ ਆਪਦਾ ਧਿਆਨ ਖੇਡਾਂ ਵੱਲੋਂ ਜਾਂਦਾ ਤੇ ਆਪਦਾ ਨਾਲੇ ਤਾਂ ਮਨੋਰੰਜਨ, ਨਾਲ ਨਾਲ ਆਪਦਾ ਜਦੋਂ ਖੇਡਾਂ 'ਚ ਨਾਮ ਉੱਪਰ ਜਾਂਦਾ ਤੇ ਉਹਦਾ ਨਾਮ ਵੀ ਰੋਸ਼ਨ ਹੁੰਦਾ।
ਤੁਸੀਂ ਕੀ ਕਹੋਗੇ?
ਇਸ ਤੇ ਜੀ ਇਹ ਉਪਰਾਲਾ ਪੰਚਾਇਤ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਸਾਡੇ ਪਿੰਡ ਨੌਜਵਾਨਾਂ ਲਈ ਕੋਈ ਖੇਡ ਲਈ ਗਰਾਊਂਡ ਨਹੀਂ ਸੀਗਾ, ਇਹਨਾਂ ਦੀ ਖੇਡਣ ਲਈ ਜਗ੍ਹਾ ਹੀ ਨਹੀਂ ਸੀ। ਜਦੋਂ ਵੀ ਇਹਨਾਂ ਨੇ ਮਤਲਬ ਖੇਡਣਾ ਜਾਂ ਤਾਂ ਜੀਰੀ ਵੱਢੀ ਤੋਂ ਜਿਵੇਂ ਹੁਣ ਕਣਕ ਕੱਟੀ ਗਈ ਹੈ, ਇਹੀ ਦੋ ਡੇਢ ਦੋ ਮਹੀਨੇ ਹੁੰਦੇ ਸੀ ਇਹਨਾਂ ਕੋਲ, ਇਹੀ ਖੇਤਾਂ 'ਚ ਖੇਡਦੇ ਫਿਰੀ ਜਾਂਦੇ ਕਦੇ ਕਿਸੇ ਦੇ ਖੇਡ 'ਚ। ਇਹ ਮਤਲਬ ਪੰਚਾਇਤ ਨੇ ਬਹੁਤ ਸੋਹਣਾ ਉਪਰਾਲਾ ਕਰਕੇ ਇੱਕ ਨੌਜਵਾਨਾਂ ਨੂੰ ਪਲੇਟਫਾਰਮ ਦਿੱਤਾ, ਇੱਥੋਂ ਆਪਣੀ ਖੇਡ ਨੂੰ ਜਾਰੀ ਰੱਖਣ ਦਾ ਤੇ ਆਪਣਾ ਨਾਂ ਚਮਕਾਉਣ ਦਾ ਤੇ ਆਪਣੇ ਪਿੰਡ ਦਾ ਹੀ ਅੱਗੇ ਹੋਰ ਵੀ ਨਾਂ ਰੋਸ਼ਨ ਕਰਨ ਦਾ ਬਹੁਤ ਵਧੀਆ ਉਪਰਾਲਾ ਸਾਡੀ ਪੰਚਾਇਤ ਨੇ ਇਹ ਕੀਤਾ। ਜੇ ਹਾਂਜੀ ਜੇ ਨੌਜਵਾਨ ਖੇਡਣਗੇ ਤਾਂ ਨਸ਼ਿਆਂ ਤੋਂ ਵੀ ਦੂਰ ਰਹਿਣਗੇ, ਕਿਉਂਕਿ ਉਹਨਾਂ ਨੂੰ ਸਮਾਂ ਹੀ ਨਹੀਂ ਮਿਲਣਾ ਉੱਧਰ ਧਿਆਨ ਦੇਣ ਦਾ। ਆਪਣਾ ਜਿੰਨਾ ਵੀ ਸਮਾਂ ਵਿਹਲਾ ਸਮਾਂ ਹੋਊਗਾ ਉਹ ਗਰਾਊਂਡ ਵੱਲ ਧਿਆਨ ਦੇਣਗੇ, ਬਾਕੀ ਸਮਾਂ ਉਹਨਾਂ ਦੀ ਪੜ੍ਹਾਈ ਦਾ ਹੋਊਗਾ, ਝਗੜੇ ਤੋਂ ਵੀ ਬਚੇ ਰਹਿਣਗੇ। ਔਰ ਅਸੀਂ ਸਰਕਾਰ ਨੂੰ ਇੱਕ ਮੰਗ ਵੀ ਕਰਦੇ ਹਾਂ, ਜੋ ਇੱਥੇ ਮਤਲਬ ਸਾਡੇ ਗਰਾਊਂਡ ਨੂੰ ਇੱਕ ਸਹੂਲਤਾਂ ਨਾਲ ਲੈਸ ਕੀਤਾ ਜਾਵੇ, ਇੱਥੇ ਸਟੇਜ ਬਣਾਈ ਜਾਵੇ, ਪੀਣ ਵਾਲੇ ਪਾਣੀ ਦਾ ਵੀ ਪ੍ਰਬੰਧ ਕਰਿਆ ਜਾਵੇ, ਇਹ ਗਰਾਊਂਡ ਦੇ ਆਲੇ ਦੁਆਲੇ ਚਾਰ ਦੀਵਾਰੀ ਮਾਰੀ ਜਾਵੇ, ਤੇ ਤਾਂ ਕਿ ਉਹਦੇ ਲਈ ਸਰਕਾਰ ਨੂੰ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਸਾਡੀ ਪੰਚਾਇਤ ਨੂੰ ਵੱਧ ਤੋਂ ਬੜੀ ਤੋਂ ਬੜੀ ਗ੍ਰਾਂਟ ਦੇ ਕੇ, ਫੰਡ ਦੇ ਕੇ ਸਾਡੇ ਗਰਾਊਂਡ ਨੂੰ ਮੁਕੰਮਲ ਤੌਰ ਤੇ ਗਰਾਊਂਡ ਦੇ ਰੂਪ ਵਿੱਚ ਪਿੰਡ ਲਈ ਅਸੀਂ ਪੇਸ਼ ਕਰ ਸਕੀਏ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਰੇ ਨੌਜਵਾਨ ਖੁਸ਼ ਹਾਂ ਜੀ, ਪਿੰਡ ਸਰਾਜਪੁਰ ਦੇ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਖੁਸ਼ ਨੇ। ਜਵਾਕ ਨੌਜਵਾਨ ਉਰੇ ਖੇਡਣ ਨੂੰ ਮੌਕਾ ਮਿਲ ਰਿਹਾ। ਕੋਈ ਐਡਾ ਢਾਈ ਏਕੜਾਂ ਦਾ ਗਰਾਊਂਡ ਨਹੀਂ ਸੀ ਜਿਹੜਾ ਪੰਚਾਇਤ ਨੇ ਛੱਡਿਆ, ਤੇ ਧੰਨਵਾਦ ਕਰਦੇ ਸੀ ਸਰਕਾਰ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ ਗਰਾਊਂਡ ਛੱਡਣ ਦਾ, ਤੇ ਮੰਗ ਕਰਦੇ ਹਾਂ ਵੀ ਇਹਨੂੰ ਸਟੇਡੀਅਮ ਬਣਾਇਆ ਜਾਵੇ, ਟਰੈਕ ਬਣਾਇਆ ਜਾਵੇ, ਇੱਥੇ ਬਹੁਤ ਵਧੀਆ ਕੰਮ ਹੋਵੇ।
ਮੈਨੂੰ ਬੜੀ ਖੁਸ਼ੀ ਹੋਈ ਵੀ ਸਰਪੰਚ ਪਰਵਿੰਦਰ ਕੌਰ ਤੇ ਸਾਰੀ ਪੰਚਾਇਤ ਨੇ ਜਿਹੜੀ ਹੈ ਖੇਡ ਗਰਾਊਂਡ ਲਈ ਜਿਹੜੀ ਜਗ੍ਹਾ ਦਿੱਤੀ ਹੈਗੀ ਆ। ਇਹ ਬੜਾ ਵ- ਵਧੀਆ ਉਪਰਾਲਾ ਹੈ, ਸ਼ੁਰੂਆਤ ਅੱਛੀ ਹੈ। ਬਾਕੀ ਜਿਹੜੇ ਨਾਭਾ ਸਬ ਡਿਵੀਜ਼ਨ ਦੇ ਸਰਪੰਚ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਤੁਸੀਂ ਵੀ ਇਹਨਾਂ ਵਾਂਗ ਇਹਨਾਂ ਦੀ ਰੀਸ ਕਰਦੇ ਹੋਏ ਪੰਚਾਇਤੀ ਜ਼ਮੀਨ ਜੇ ਉਹਨਾਂ ਕੋਲੇ ਉਪਲਬਧ ਆ ਤਾਂ ਖੇਡ ਗਰਾਊਂਡ ਜਿੱਥੇ ਖੇਡ ਖੇਡ ਗਰਾਊਂਡ ਹੈ ਨਹੀਂ ਹਨ, ਉੱਥੇ ਜਗ੍ਹਾ ਦੇਣ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਵੀ ਸਹਿਯੋਗ ਹੋਊਗਾ, ਜ਼ਿਲ੍ਹਾ ਖੇਡ ਅਫਸਰ ਨਾਲ ਮੈਂ ਤਾਲਮੇਲ ਕਰਕੇ ਜਿੱਥੇ ਜਿੱਥੇ ਕੋਚਿਸ ਦੀ ਵੀ ਜ਼ਰੂਰਤ ਹੋਊਗੀ, ਜਿੱਥੇ ਸਾਨੂੰ ਲੱਗੂਗਾ ਵੀ ਬੱਚੇ ਹੋਰ ਅੱਗੇ ਜਾ ਸਕਦੇ ਨੇ, ਸਟੇਟ ਲੈਵਲ ਤੱਕ, ਨੈਸ਼ਨਲ ਲੈਵਲ ਤੱਕ, ਅੰਤਰਰਾਸ਼ਟਰੀ ਲੈਵਲ ਤੱਕ ਜਾ ਸਕਦੇ ਨੇ, ਖੇਡ ਵਿਭਾਗ ਨੂੰ ਬੇਨਤੀ ਕਰਕੇ ਉਹ ਸਾਰੇ ਹੀ ਜਿਹੜੀ ਹੈ ਸਹੂਲਤ ਮੁਹੱਈਆ ਕਰਵਾਈ ਜਾਊਗੀ। ਅਤੇ ਮੈਨੂੰ ਬੜੀ ਖੁਸ਼ੀ ਹੈ ਵੀ ਕਿਸੇ ਨੇ ਅੱਛੀ ਪਹਿਲ ਕੀਤੀ ਹੈ ਅਤੇ ਬਾਕੀ ਸਰਪੰਚਾਂ ਨੂੰ ਵੀ ਮੈਂ ਅਪੀਲ ਕਰਦਾ ਵੀ ਉਹ ਵੀ ਇਸ ਪਹਿਲ ਨੂੰ ਅਪਣਾਉਂਦੇ ਹੋਏ ਕਦਮ ਉਠਾਉਣ।
ਕਿੰਨੀ ਜ਼ਮੀਨ ਦਿੱਤੀ ਹੈ ਜੀ?
ਢਾਈ ਏਕੜ ਜ਼ਮੀਨ ਦਿੱਤੀ ਹੈ ਜੀ। ਅਤੇ ਸਰਪੰਚ ਸਾਹਿਬ ਨਾਲ ਮੈਂ ਗੱਲ ਕਰ ਰਿਹਾ ਸੀ, ਸਰਪੰਚ ਸਾਹਿਬ ਕਹਿੰਦੇ ਵੀ ਜੇ ਸਾਨੂੰ ਹੋਰ ਖੇਡਾਂ ਸ ਸੰਬੰਧੀ ਜਿਹੜਾ ਇਨਫਰਾਸਟਰਕਚਰ ਹੈਗਾ ਉਹ ਮੁਹੱਈਆ ਕਰਾਇਆ ਜਾਊਗਾ ਤਾਂ ਅਸੀਂ ਹੋਰ ਜ਼ਮੀਨ ਵੀ ਦੇ ਦਾਂਗੇ, ਨਾਲ ਲੱਗਦੀ ਜ਼ਮੀਨ ਦੇਣ ਨੂੰ ਤਿਆਰ।
ਖੇਡ ਗਰਾਊਂਡ ਕਿਉਂ ਜ਼ਰੂਰੀ ਨੇ ਹਰ ਇੱਕ ਪਿੰਡ 'ਚ?
ਦੇਖੋ, ਅੱਜ ਕੱਲ੍ਹ ਜਿਵੇਂ ਹੈ ਬੱਚੇ ਨਸ਼ਿਆਂ ਵੱਲ ਜ਼ਿਆਦਾ ਜਾ ਰਹੇ ਨੇ, ਜੇ ਬੱਚੇ ਖੇਡਾਂ ਵੱਲ ਲੱਗਣਗੇ ਤਾਂ।
ਤੇ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।